ਬਠਿੰਡਾ ਦੇ ਰੜੇ ਮੈਦਾਨ ਦੇ ਵਿੱਚ ਉਸ ਵੇਲੇ ਤਾੜ-ਤਾੜ ਗੋਲੀਆਂ ਚੱਲ ਪਈਆਂ ਤੇ ਗੋਲੀਆਂ ਦਾ ਖੜਾਕਾ ਸੁਣ ਕੇ ਪੰਛੀ ਵੀ ਉੱਥੋਂ ਉਡਾਰੀ ਮਾਰ ਕੇ ਉੱਡ ਗਏ। ਦੱਸ ਦਈਏ ਕਿ ਬਠਿੰਡਾ ਪੁਲਿਸ ਦੇ ਨਾਲ ਬਦਮਾਸ਼ਾਂ ਦਾ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਰੜੇ ਮੈਦਾਨ ਦੇ ਵਿੱਚ ਕਿੱਕਰਾਂ ਦੇ ਵਿਚਾਲੇ ਇਹ ਮੁਕਾਬਲਾ ਹੋਇਆ। ਬਦਮਾਸ਼ਾਂ ਦੇ ਵੱਲੋਂ AK-47 ਦੇ ਨਾਲ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ। ਇਸ ਦੌਰਾਨ ਇੱਕ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ, ਜਿਸ ਨੂੰ ਕਿ ਜ਼ਖਮੀ ਹਾਲਤ ਦੇ ਵਿੱਚ ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਕੁੱਲ ਜਿਹੜੇ 6 ਬਦਮਾਸ਼ ਸੀ, ਜਿਨ੍ਹਾਂ ਦੇ ਵਿੱਚ 2 ਆਰਮੀ ਦੇ ਜਵਾਨ ਵੀ ਸਨ, ਜੋ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਕਰਦੇ ਸੀ ਤੇ ਉੱਥੋਂ ਚੋਰੀ ਕਰਕੇ AK-47 rifle ਲੈ ਕੇ ਆਏ ਸੀ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਨੇ ਕਿਹੜੀ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਮਿਤੀ 11 ਤਰੀਕ ਨੂੰ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਨਾਮ ਦਾ ਹੋਟਲ ਹੈਗਾ, ਇਹ ਪੁੱਚੋਦੇਰੀ ਦੇ ਵਿੱਚ ਹੋਟਲ ਹੈ ਗ੍ਰੀਨ। ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਦੇ ਕੋਲ 7 ਤੋਂ 8000 ਰੁਪਏ ਖੋਹ ਕੀਤੇ ਸੀਗੇ, ਨਾਲ 4 ਮੋਬਾਈਲ ਜਿਹੜਾ ਸਨੈਚ ਕਰਕੇ ਲੈ ਗਏ ਸੀਗੇ। ਤੇ ਇਹਦੇ ਵਿੱਚ ਜਿਹੜੇ ਖੋਹ ਕੀਤੀ ਸੀਗੀ, ਇਹਦੇ ਲੁੱਟ ਕੀਤੀ ਸੀਗੀ ਸੌਰੀ, ਇਹਦੇ ਵਿੱਚ ਇਹਨਾਂ ਨੇ AK-47 ਵੀ ਯੂਜ਼ ਕੀਤੀ ਸੀਗੀ। ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ AK-47 ਸੀਗਾ। ਇਸ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਇਹਦੀ ਜਿਹੜੀ ਮੁਕੱਦਮਾ ਦੀ ਸੁਪਰਵਿਜ਼ਨ ਸੀਗੀ ਇਨਵੈਸਟੀਗੇਸ਼ਨ ਦੀ, ਡੀਐਸਪੀ ਸਿਟੀ 2 ਕਰ ਰਹੇ ਸੀਗੇ ਸਰਬਜੀਤ ਸਿੰਘ ਜੀ। ਇਹਨਾਂ ਦੇ ਨਾਲ inspector Karandeep CIA incharge 2, inspector Kuldeep Singh ji incharge CIA 1, SHO Cantt inspector Daljit Singh ji. ਸੋ ਅੱਜ ਅਸੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ 6 ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਇਸ ਏਰੀਏ ਦੇ ਵਿੱਚ ਘੁੰਮ ਰਹੇ ਨੇ। ਜਦੋਂ ਇੰਚਾਰਜ CIA 1 ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇੱਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਸਤਵੰਤ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ, ਤਾਂ ਉਹਨੇ ਬਾਰੀ ਖੋਲ੍ਹ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕਨੈਕਟਰ ਸਾਈਡ ਲੱਗਾ। ਉਸ ਤੋਂ ਬਾਅਦ ਇਹਦੀ ਰਿਟੈਲੀਏਸ਼ਨ ਦੇ ਵਿੱਚ ਸਾਡੇ ਵੱਲੋਂ ਪੁਲਿਸ ਪਾਰਟੀ ਵੱਲੋਂ 2 ਫਾਇਰ ਕੀਤੇ, ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ, ਸੈਕੰਡ ਫਾਇਰ ਜਿਹੜਾ ਸਤਵੰਤ ਦੇ ਪੈਰ ਦੇ ਵਿੱਚ ਲੱਗਿਆ, ਲੱਤ ਦੇ ਵਿੱਚ ਲੱਗਿਆ। ਤੇ ਇਹ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ 5 ਦੋਸ਼ੀ ਸੀ ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ, ਉਹਨੂੰ ਅਸੀਂ ਜੇਰੇ ਇਲਾਜ ਸਿਵਲ ਹਸਪਤਾਲ ਬਠਿੰਡਾ ਵਿਖੇ ਭੇਜ ਦਿੱਤਾ।
ਕਿ ਅਸਲ ਦੇ ਵਿੱਚ ਇਹ ਸਾਰੇ 6 ਬਦਮਾਸ਼ ਜਿਨ੍ਹਾਂ ਨੇ ਪਿਛਲੇ ਦਿਨੀ ਬਠਿੰਡਾ ਦੇ ਅਸਲੇ ਦੀ ਨੋਕ ਤੇ ਹੋਟਲ ਦੇ ਵਿੱਚ ਲੁੱਟ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਜਿਹਦੇ ਚੱਲਦੇ ਅੱਜ ਜਿਹੜਾ ਪੁਲਿਸ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।